ਬੱਚਿਆਂ ਔਰ ਔਰਤਾਂ ਇਸ ਵੀਡੀਓ ਤੋਂ ਦੂਰ ਰਹਿਣ। ਔਰ ਇਹ ਵੀਡੀਓ ਨੌਜਵਾਨ ਔਰ ਜੋ ਮੁੰਡੇ ਵਿਆਹੇ ਨੇ ਉਹਨਾਂ ਵਾਸਤੇ, ਇਹ ਮਨੋਰੰਜਨ ਵਾਸਤੇ ਤਿਆਰ ਕੀਤੀ ਗਈ ਹੈ। ਔਰ ਸਾਡਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ। ਔਰ ਇਹ ਵੀਡੀਓ ਤੁਸੀਂ ਆਪਣੇ ਵਿਆਹੇ ਹੋਏ ਤੇ ਜਿਹੜੇ ਨੌਜਵਾਨ ਨੇ ਉਹਨਾਂ ਵਾਸਤੇ ਮਨੋਰੰਜਨ ਵਾਸਤੇ।
ਅੱਛਾ ਦਾਰਿਆ, ਚੱਲੀਏ ਫਿਰ ਬੰਬੀ ਤੇ ਗੇੜਾ ਗੂੜਾ ਲਾ ਆਈਏ ਫਿਰ।
ਹਾਂ। ਚੱਲ ਵੀਰਿਆ।
ਹੈਂ, ਗੱਲ ਐ ਆ, ਮੈਂ ਤੈਨੂੰ ਦੱਸਦਾ ਇੱਕ ਗੱਲ।
ਹੂੰ।
ਆਪਣੀ ਇੱਕ ਤਾਂ ਬੰਬੀ ਚੱਲਦੀ ਹੈ, ਇੱਕ ਬੰਬੀ ਉਹ ਜਿਹੜਾ ਮ- ਮੰਜਾ ਪਿਆ ਨਾ ਮ- ਬੰਬੀ ਤੇ, ਖਸ਼ਮਾ ਦੇ ਪਾਵਾ ਟੁੱਟ ਗਿਆ ਉਹਦਾ, ਚੱਕ ਲਾ ਪਾਵਾ, ਨਵਾਂ ਪਾ ਦਿਆਂਗੇ।
ਹੈਂ। ਇਹ ਪੁੱਠੇ ਕੰਮ ਕਰਨਾ ਹੀ ਤਾਂ ਟੁੱਟਦਾ।
ਉਹ ਗੱਲ ਤੇਰੀ ਬਿਲਕੁਲ ਸਹੀ ਆ ਖਸ਼ਮਾ, ਚੱਲ।
ਜਿਹੜਾ ਦਿਹਾੜਾ ਹੀ ਇੱਕ ਅੱਧੀ ਹੁੰਦਾ ਲੈ ਕਰ।
ਓ ਹੋ ਹੋ, ਉਹ ਨਾ ਪਾਵਾ ਖਿੱਚਿਆ ਟੁੱਟ ਗਿਆ ਖਸ਼ਮਾ, ਉਹ ਨਹੀਂ ਟੁੱਟਿਆ।
ਉਹ ਪਤਾ ਲੱਗਦਾ ਹੈ ਤੇਰਾ।
ਓ ਅੱਛਾ,
ਵਾਹ, ਤੂੰ ਕੱਚੇ ਕੰਮ ਨਹੀਂ ਕਰਦਾ ਈ।
ਇਹ ਤਾਂ ਗੱਲ ਤੇਰੀ ਸਹੀ ਆ। ਕੋਈ ਨੀ, ਚੱਲਦੇ ਆ ਆਪਾਂ, ਪਾਵਾ ਨਵਾਂ ਪਾ ਕੇ ਵਧੀਆ ਬਣ ਜੂ ਬੰਦਾ ਖਸਮਾ।
ਚਲੋ ਚਲੋ, ਆ ਜਾ।
ਹੋਰ ਚੱਲ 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 ਸ਼ੇਰਾ ਚੱਲ। ਓ ਭਾਈ ਵਾਹ।
ਲਾ ਦੇ।
ਬਸ ਇੱਕ ਪਾਣੀ ਲਾ ਦੀ ਖਸਮਾ, ਫਿਰ ਬੰਦ ਕਰ ਦੀ, ਬਾਹਲਾ ਪਾਣੀ ਡਿੱਗ ਜੂ ਕਣਕ।
ਡਿੱਗ ਜਾਊਗੀ, ਡਿੱਗ ਜਾਊਗੀ।
ਬਿਲਕੁਲ ਗੱਲ ਤੇਰੀ ਸਹੀ ਹੈ ਨਾ।
ਸਹੀ ਆ, ਸਹੀ ਆ।
ਇੱਕ ਤਾਂ ਖਸਮਾਂ ਦੇ ਨਾ ਵੱਟਾਂ ਬੰਨੇ ਨਿੱਕੇ ਆ ਖਸਮਾ, ਤੁਰਿਆ ਹੀ ਨਹੀਂ ਜਾਂਦਾ, ਲੱਤ ਬਾਹਲੀ ਦਰਦ ਕਰਦੀ ਆ।
ਇਹ ਤੂੰ ਟੁਰ ਟੁਰ ਕੇ ਬੰਨੇ ਖਰਾਬ ਕਰਤੇ।
ਉਹ ਗੱਲ ਤੇਰੀ ਸਹੀ, ਖਾਲ ਹੀ ਕੱਢਦੀ ਨਾ ਨਾਲ ਖਸਮਾਂ ਦੀ।
ਹਾਂ।
ਓ ਹੋ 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 ਦਾਰਿਆ, ਗੱਲ ਸੁਣ ਮੇਰੀ ਇੱਕ।
ਹਾਂ।
ਆ ਯਾਰ, ਖੇਤ ਨੂੰ ਖੇਤ ਨੂੰ ਪਾਣੀ ਛੱਡਿਆ ਸੀ ਤੂੰ ਖਸਮਾ, ਸੰਭਾਲਿਆ ਹੀ ਨਹੀਂ, ਪਾਣੀ ਤਾਂ ਬਾਹਲਾ ਹੋ ਰਿਹਾ ਕਣਕ 'ਚ।
ਆ ਬੜਾ। ਬਸ ਹੁਣ ਸੰਭਾਲਦੇ ਆ, ਚੱਲ।
ਜਾ ਖਸਮਾ, ਕਿੱਧਰ ਭੱਗ ਗਿਆ ਸੀ ਤੂੰ?
ਮੈਂ ਚਲਾ ਗਿਆ ਕਿਸੇ ਦੇ ਕੋਲ।
ਅੱਛਾ ਕਿ ਬੈਠਣ ਵਗ ਗਿਆ ਸੀ, ਗੱਲ ਕਹਿਣ ਦੀ ਆ ਗਈ।
ਹੂੰ। ਹਾਂ, ਬੈਠਣ ਵਗ ਗਿਆ ਸੀ।
ਤੇ ਫਿਰ ਖਸਮਾ, ਓ ਹੋ ਹੋ, ਪਾਣੀ ਤਾਂ ਖਸਮਾ ਬਾਹਲਾ ਹੋ ਗਿਆ ਖਸਮਾ, ਪਾਣੀ ਤਾਂ ਗੋਡੇ ਗੋਡੇ ਹੋ ਰਿਹਾ ਭਾਂ ਦੇ ਯਾਰ।
ਹੂੰ।
ਦਾਰਿਆ ਬਦਲਿਆ ਹੀ ਨਹੀਂ ਕਿਆਰਾ ਤੂੰ ਤਾਂ ਖਸਮਾ।
ਜਲਦੀ ਬਦਲ, ਜਦੋਂ ਜਲਦੀ।
ਜਲਦੀ ਬਦਲਣਾ ਪਊ ਤੂੰ, ਇੱਧਰ ਤਾਂ ਗੋਡਾ ਦਰਦ ਹੋ ਰਿਹਾ, ਤੂੰ ਕਹਿੰਦਾ ਜਲਦੀ ਬਦਲ।
ਉਹ ਕੁਛ ਖਾ ਪੀ ਲਿਆ ਕਰ।
ਉਹ ਖਾ ਪੀ ਖਸਮਾ, ਗੋਡੇ ਦਾ ਕੰਮ ਕਰਾਉਣਾ ਪਊ,
ਗੋਡੇ ਦਾ ਕੰਮ ਕਰਾਵਾਂਗੇ ਤੂੰ।
ਗੋਡੇ ਦਾ ਕੰਮ ਕਰਾਉਣਾ ਪਊ, ਬਾਹਲਾ ਦਰਦ ਹੁੰਦਾ।
ਆ ਕਣਕ ਕੁਣਕ ਵਿੱਚ ਆ, ਫਿਰ ਕਰਾਵਾਂਗੇ।
ਹਾਂ, ਨਵਾਂ ਪੈ ਜੂ ਗੋਡਾ। ਹਾਂ ਬਿਲਕੁਲ ਗੱਲ ਤੇਰੀ ਸਹੀ ਖਸਮਾ।
ਹਾਂ।
ਫੋਨ ਆ ਗਿਆ ਯਾਰ, ਫੋਨ ਆ ਗਿਆ।
ਲਿਆ।
ਹੈਲੋ, ਉਹ ਤੇਰਾ ਭਲਾ ਹੋ।
ਉਹ ਖੜੇ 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 ਨਾ ਪਾਣੀ।
ਉਹ ਮੈਂ ਕਹਿੰਦਾ ਇੱਧਰ ਬੰਨ ਖਸਮਾ, ਪਾਣੀ ਜ਼ਿਆਦਾ ਇੱਧਰ ਛੱਡ ਆ, ਇਹਨੂੰ ਛੱਡ ਦੇ।
ਛੱਡਤਾ, ਛੱਡਤਾ।
ਉਹ ਬੱਲੇ ਬੱਲੇ, ਹਾਂ ਬੰਨਾ ਬਾ ਤਕੜਾ ਲਾ ਦੀ ਬੰਨਾ, ਮਾੜਾ ਜਿਹਾ ਤਕੜਾ ਲਾ ਖਸਮਾ, ਆ ਇੱਥੇ ਰੱਖ।
ਐਂ ਕਰਕੇ। ਹਾਂ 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 ਤੂੰ ਯਾਰ ਮੈਨੂੰ ਦੱਸ ਕੇ ਚਲਿਆ ਜਾਂਦਾ ਨਾ, ਮੈਂ ਮੈਂ ਤਾਂ ਕਦੋਂ ਦਾ ਬਦਲ ਲੈਂਦਾ ਕਦਾ ਤੇਰੇ। ਤੂੰ
ਹਾਂ, ਲੈਣ ਲੱਗ ਗਿਆ।
ਅੱਛਾ ਸਮਾਨ ਲੈਣ ਲੱਗ ਗਿਆ ਸੀ ਤੂੰ।
ਹਾਂ, ਕੋਈ ਸਾਗ ਲੈਣ ਲੱਗ ਗਿਆ ਡੋਡੇ ਡੂਡੇ।
ਠੀਕ ਹੈ ਠੀਕ ਹੈ, ਚੱਲ ਕੋਈ ਨਾ ਕੋਈ ਨਹੀਂ, ਆਪਣੇ ਖੇਤ ਕਢਾ ਦਿਆਂਗੇ, ਪਰ ਪੱਠਿਆਂ ਨੂੰ ਕਢਾ ਦਿਆਂ ਕਸ਼ਮਾ। ਹੈਂ ਭੈਣ ਦੇ ਯਾਰ ਦਾ ਪੂਰਾ ਭਿੱਜੀ ਜਾਂਦਾ ਕੰਮ। ਆਜੂ ਲੋਟ ਐਂ ਕਰ ਲਈਏ। ਉਹ ਵਾਹ ਵੀ ਵਾਹ, ਨਾ ਖਿੱਚ ਕੇ ਬੰਨ ਖਸਮਾ, ਇਧਰੋਂ ਚੱਕ ਲੈ ਯਾਰ।
ਮੈਂ ਫਿਰ ਡੋਡੇ ਲਾ ਕੇ ਵੀ ਨਹੀਂ ਆਇਆ।
ਉਹ ਤੇਰਾ ਚਾਹ ਪਾਣੀ ਪੀਤਾ ਨਹੀਂ ਅਜੇ?
ਨਾ ਨਾ,
ਤੂੰ ਕਹਿ ਦੇਣਾ ਸੀ ਸਾਡੇ ਵਾਲੀ ਭਰਜਾਈ ਨੂੰ ਚਾਹ ਤਾਂ ਬਣਾ ਦਿੰਦੀ ਕੁੱਪ।
ਉਹ ਨਹੀਂ ਬਣਾ ਦੀ ਨਾ।
ਨਹੀਂ ਬਣਾਉਂਦੀ ਭੈਣ ਚੋ, ਉਹਨੂੰ ਵੀ ਟੀਕਾ ਲਾਉਣ ਵਾਲਾ ਖਸਮਾ ਹਨਾ, ਫੇਰ ਲੋਟ ਆਊ ਕੰਮ।
ਹੂੰ,
ਮੈਂ ਤੈਨੂੰ ਦੱਸਤੀ ਗੱਲ। ਆਹ ਤੂੰ ਠੰਡੀ ਰੱਖਦਾ ਵਾਲਾ, ਥੋੜਾ ਗਰਮ ਰਿਹਾ ਕਰ ਖਸਮਾ, ਐਂ ਤਾਂ ਵਿਗੜ ਜੂ ਉਹ ਫਿਰ।
ਕੁਛ ਨਹੀਂ ਹੁੰਦਾ,
ਤੂੰ ਕੁਛ ਨਹੀਂ, ਕਿਉਂ ਨਹੀਂ ਹੁੰਦਾ ਭੈਣ ਚੋ, ਖਰਾਬ ਕਰੂਗੀ, ਤੰਗ ਕਰੂਗੀ। ਟੱਪਾ ਹੋਰ ਲਾ ਖਸਮਾ ਇੱਧਰ।
ਉਹ ਫਿਰ ਕਿਸੇ ਨੂੰ ਖੁਸ਼ ਕਰੂਗੀ।
ਅੱਛਾ ਇਹ ਤਾਂ ਗੱਲ ਲੋਟ ਹੈ। ਇੱਥੇ ਬਸ ਕੰਮ ਚੱਲ ਗਿਆ, ਮੈਂ ਤਾਂ ਕਹਿੰਦਾ ਕਿ ਨਹੀਂ।
ਹੂੰ,
ਚੱਲ
ਕਿਸੇ ਨੂੰ ਤਾਂ ਖੁਸ਼ ਕਰੂਗੀ।
ਹਾਂ ਇਹ ਤਾਂ ਖੁਸ਼ ਤਾਂ ਕਰੂਗੀ, ਪਰ ਫੇਰ ਉਹ ਗੱਲ ਮੈਂ ਤੈਨੂੰ ਦੱਸਾਂ, ਬਾਹਲੇ ਲੋਕ ਪੈ ਜਾਣਗੇ ਪੈਂਦੇ ਆ, ਖਿਆਲ ਕਰਿਆ ਕਰ ਮਾੜਾ ਮੋਟਾ, ਠੀਕ ਹੈ ਨਾ?
ਆਹ ਖਿਆਲ ਵੀ ਲੈ ਕੇ ਬਹਿ ਜਾਂਦਾ।
ਅੱਛਾ ਤੰਗ ਕਰਦਾ ਇਹ ਲਗੜੇ ਦਾ ਕੰਮ ਹੈ ਨਹੀਂ ਯਾਰ ਤੇਰਾ ਫਿੱਟ, ਮੈਂ ਤੈਨੂੰ ਦੱਸਿਆ ਦਾਰਿਆ ਹੈਂ।
ਹੂੰ, ਤੰਗ ਕਰ। ਨਾ ਨਾ, ਉਹ ਫਿੱਟ ਹੈ ਨਹੀਂ ਤਾਂ ਹੀ ਖੋਲਦੀ।
ਬਾਬੇ ਦਾ ਠੋਲੂ ਨਾਲੇ ਆ ਪਾਣੀ ਟੁੱਟ ਜੂ ਤੇਰਾ।
ਉਹ ਨਹੀਂ ਟੁੱਟਦਾ
ਉਹ ਪੈਰ ਮਾਰ ਦੇਖ ਲੀਕ ਖੁੱਡ ਚੱਲੀ ਜਾਂਦੀ, ਇੱਥੇ ਰੱਖ। ਤੂੰ ਵੀ ਯਾਰ ਮੈਨੂੰ ਲੱਗਦਾ ਕਾਮਲਾ ਲੋਲੀ ਆ ਕਸ਼ਮ ਨਾਲ, ਹੈ ਹੀ ਨਹੀਂ ਸਿਰੇ ਦਾ ਬੰਦਾ ਤੂੰ।
ਪੱਕਾ।
ਚੱਲ ਫਿਰ ਹੁਣ ਚੱਲੀਏ
ਚਲਿਏ।
ਬਸ। ਚੱਲ ਤਾਂ ਮੈਨੂੰ ਫੜਾ ਕੱਸੀ, ਮੈਨੂੰ ਫੜਾ ਦੇ ਕੱਸੀ।
ਆ
ਚੱਲ ਤੂੰ ਚੱਕ ਆਪਣੀ ਉਧਰਾਰੀ ਉਰੀ ਚੱਕ ਲੈ।
ਟਾਈਮ
ਟਾਈਮ ਦੇਖ ਕਸ਼ਮਾ, ਜ਼ਿਆਦਾ ਨਾ ਪਾਣੀ ਹੋ ਜਾਏ, ਪਹਿਲਾਂ ਹੀ ਭਰ ਗਿਆ ਜ਼ਿਆਦਾ ਹੋ।
ਚੰਗਾ ਚੰਗਾ,
ਇੱਧਰ ਛੱਡ ਦੇਣੇ ਆ ਖੱਤੇ ਨੂੰ।
ਹੋ ਗਏ, ਡੇਢ ਵੱਜ ਗਿਆ।
ਹੋ ਭਰ ਜੂ ਦੇਖ ਲੈ ਜੇ ਰਹਿ ਨਾ ਜੇ।
ਦੱਬ ਦੇ ਕੰਮ ਭਰ ਜੂਗਾ। ਨਾ ਨਾ, ਨਹੀਂ ਰਹਿੰਦਾ।
ਭੈਣ ਦਾ ਠੁੱਲੂਆ ਫੜ ਇਹਨੂੰ, ਇੱਥੇ ਫੜ ਕਸ਼ਮਾ। ਇੱਕ ਮਿੰਟ ਚਾਦਰਾਂ ਦਾ ਕਰਨਾ ਪਊ, ਮੈਂ ਤਾਂ ਲੋਟ ਹੀ ਨਹੀਂ ਆਉਣਾ ਭੈਣ ਦੇ ਯਾਰ ਦਾ ਕੰਮ। ਆਜੂ ਲੋਟ ਇੱਥੇ ਆ ਗਿਆ ਨਾ। ਆ ਕਬਲ ਜੀ ਗੋਡਾ ਦਰਦ ਦਾ ਗੋਡਾ ਇੱਥੇ ਭੈਣ ਦੇ ਯਾਰ ਦੀ ਵੱਟ ਵਾਲੀ ਪੱਕੀ ਖਸਮਾਂ ਦੀ ਅਦਾਰਿਆ।
ਖੋਲ ਜਲਦੀ, ਲੱਗਦਾ ਤੇਰੇ ਉੱਤੇ ਜ਼ੋਰ ਨੱਚਿਆ ਪਿਆ। ਹਾਂ,
ਭੈਣ ਦੇ ਲੰਦੀ ਵੱਟ ਵਾਲੀ ਪੱਕੀ ਆ ਖਸਮਾਂ ਓਏ। ਉਹ ਇੱਧਰ ਦਾ ਕਰ, ਉਹ ਬਸ ਖੋਲ ਤਾਂ ਕੇ ਗੱਲ ਬਣ ਗਈ।
ਜਲਦੀ ਖੋਲ ਦੇ ਜਲਦੀ।
ਆ ਗਈ ਮੈਂ ਕਹਿੰਦਾ ਤੂੰ ਦੇਖਦਾ ਚੱਲ।
ਆ ਜਾ ਆ ਜਾ ਬਲਵੀਰਿਆ।
ਆ ਗਿਆ ਆ ਗਿਆ ਖਸਮਾ, ਤੂੰ ਤਾਲਾ ਖੋਲ ਆਪਣੇ ਤਾਲਾ ਮੋਟਰ ਦਾ।
ਚੱਲ ਆ ਜਾ।
ਬੰਬੀ ਭਾਈ ਦੇ ਯਾਰ, ਗੋਡਾ ਹੀ ਬੜਾ ਦੁਖੀ ਜਾਂਦਾ। ਆਹੋ, ਦੇਖੀ ਮਾੜਾ ਜਿਹਾ ਚਾਬੀ ਦੇਖ ਲੈ ਮਾੜੀ ਜੀ, ਚਾਬੀ ਹੈਗੀ ਆ ਕਿ? ਹਾਂ, ਖੋਲ ਲੈ ਖੋਲ ਲੈ। ਭੈਣ ਚੋ ਪਸੀਨੋ ਪਸੀਨ ਹੋ ਗਏ ਕਸਮ ਨਾਲ। ਓਹੋ ਹੋ, ਕਿਆ ਮੰਜਾ, ਗਰਮੀ ਬਾਹਲੀ ਕਸਮ ਨਾਲ, ਪਸੀਨੋ ਪਸੀਨ ਹੋ ਗਏ ਦੇਖ ਲੈ ਨਾ।
ਬਹੁਤ ਗਰਮੀ ਹੈ, ਬਹੁਤ ਗਰਮੀ ਹੈ।
ਗਰਮੀ ਬਾਹਲੀ ਪੈਣ ਲੱਗ ਗਈ ਖਸਮਾ, ਕਣਕ ਖਰਾਬ ਹੋ ਜੂ ਆਪਣੀ, ਮੈਂ ਤੈਨੂੰ ਦੱਸਤੀ ਗੱਲ।
ਪਾਣੀ ਡੱਬੀ ਰੱਖ।
ਪਾਣੀ ਲਾਉਣਾ ਪਊ।
ਹਾਂ,
ਆਹਾ,
ਰਾਤ ਦਿਨ ਇੱਕ ਕੀਤੀ ਰਹ।
ਪਾਣੀ ਲਾ ਦਈਏ ਤੇ ਤੇਲੇ ਵਾਲੀ ਸਪਰੇਅ ਦਾ ਕੰਮ ਕਿਵੇਂ ਲੋਟ ਆ ਜੂ?
ਆ ਜੂਗਾ ਆ ਜੂਗਾ,
ਕਦੋਂ ਕਰੀਏ ਫਿਰ, ਤੜਕੇ ਕਰ ਦਈਏ?
ਕਰ ਦਈਏ। ਉਹ ਕੌਣ ਮੰਨਦੀ ਹੈ?
ਕਿੱਥੇ?
ਇੱਥੋਂ ਦਿਸਦੀ ਤਾਂ ਹੈ ਥੋੜੀ ਥੋੜੀ।
ਉਹ ਖਸਮਾਂ ਦੀ ਉਹ ਕਿੱਕਰ ਕੋਲੇ।
ਹੂੰ,
ਓਹੋ, ਵੇਖ ਕੇ ਆਏਗਾ ਕੌਣ ਕਿ ਮੈਂ ਜਾਵਾਂ?
ਉਹ ਹੋਣੀ ਹੈ ਗਾਈ, ਗਾਈ ਹੋਣੀ ਹੈ।
ਹੈਂ? ਅੱਛਾ ਅੱਛਾ,
ਹਰਾ ਬਣਾਉਂਦੀ ਹੋਣੀ ਕੱਖ।
ਕੱਖ ਵੱਢਦੀ ਆ ਖਸਮਾਂ, ਕੱਖ।
ਹਾਂ, ਕੱਖ ਵਧੀਆ ਹੈ।
ਚੱਲ ਪੁੰਨ ਲੱਗੂ, ਵੱਢਣ ਦੇ ਯਾਰ, ਕਿ ਨਹੀਂ?
ਹੋਰ
ਹੋਰ ਯਾਰ ਵੱਢ ਲੈਣ ਦੀ।
ਹੋਰ ਵੜ ਜਾਂਦੀ ਹੈ।
ਐਂ ਕਰ ਫਿਰ ਖਸਮਾਂ, ਮੰਜਾ ਲਿਆ ਚੱਕ,
ਹਾਂ, ਮੰਜਾ।
ਹੋਰ ਫਿਰ ਪਾ ਮੂੰਹ ਪਾਈਏ। ਹੈਂ,
ਚੱਲ ਫਿਰ ਪਾਵਾ ਪਾਈਏ।
ਪਾਵਾ ਤਾਂ ਪਾਉਣਾ ਹੀ ਪਊ ਖਸਮਾਂ, ਪਹਿਲਾਂ ਮੈਨੂੰ ਐਂ ਦੱਸ।
ਹਾਂ
ਆਹੋ, ਇੱਧਰ ਦੀ ਕਰ ਲਈਏ ਫਿਰ, ਇੱਥੇ ਅੱਜ ਕੋਈ ਲੋੜ ਖੋਲੀਏ ਫਿਰ।
ਹਾਂ,
ਬਾਹਲਾ ਪਾਟੇ ਫੇ ਜਾਣਾ ਆ, ਦੇਖੀ ਬਾਹਲਾ ਖਤਮ ਕਹਾਣੀ ਹੋ ਰਹੀ ਹੈ।
ਹੂੰ, ਖਤਮ ਹੈ, ਖਤਮ ਹੈ।
ਆ ਨਾਲਾ ਭਾਵੇਂ ਦੇ ਯਾਰ ਦਾ, ਮੈਨੂੰ ਲੱਗਦਾ ਦਾਰਿਆ ਤੇਰੇ ਕੰਮ ਨੇ ਨਾਲਾ ਜਨਾਨੀਆਂ ਨਾਲਾ ਦਾ ਤੂੰ ਖਸਮਾਂ ਬੰਨ ਰੱਖਿਆ ਇਹਦੇ ਤੇ।
ਫਿਰ ਕੋਈ ਆਇਆ ਤਾਂ ਨਾ ਰੱਖ ਲਿਆ।
ਜਾ ਭੈਣ ਦੇ ਯਾਰ, ਸਲਵਾਰ ਦੇ ਵਿੱਚੋਂ ਨਾਲਾ ਹੀ ਕੱਢ ਲਿਆ ਸੀ ਤੂੰ ਓਏ।
ਹੋਰ ਉਹਨੂੰ ਭੇਜਾ ਤਾ ਵਾ, ਚੱਲ ਪਕੜ ਕੇ।
ਜਾ ਖਸਮਾ ਫੇਰ।
ਫੇਰ ਪਕੜ ਕੇ ਲੈ ਗਈ। ਰਾਤ ਦਾ ਟਾਈਮ ਸੀ, ਲੰਘ ਗਈ।
ਅੱਛਾ, ਰਾਤ ਦਾ ਕੰਮ ਸੀ, ਤੇਰਾ ਭਲਾ ਹੋਈ।
ਰਾਤ ਦਾ ਕੰਮ ਸੀ। ਮੈਂ ਕਿਹਾ ਬੱਚੇ ਦਾ ਵੇਖ ਲਓ ਵੀ ਟੁੱਟਿਆ ਪਿਆ ਪਾਵਾ, ਪਰ ਨਿਸ਼ਾਨੀ ਤਾਂ ਛੱਡ ਗਈ।
ਸਹੀ ਗੱਲ। ਨਿਸ਼ਾਨੀ ਤਾਂ ਖਸਮਾ ਦੇਖ, ਨਿਸ਼ਾਨੀ ਛੱਡ ਗਈ ਆ ਦੇਖ।
ਵਾਹ,
ਭਾਈ ਦੇ ਲੱਕੜਿਆ, ਤੇਰਾ ਵੀ ਨਾਲਾ ਵਿੱਚ ਹੀ ਆ।
ਫੇਰ ਅੱਧੋ ਅੱਧ ਤਾਂ ਕੰਮ ਚੱਲੇਗਾ ਹੀ।
ਆਹ ਦੇਖ, ਆਹ ਤਾਂ ਉਹਦਾ ਆ, ਤੇਰਾ ਭੈਣ ਚੋ ਬਾਹਲਾ ਖਚਰਾ ਕਸਮ ਨਾਲ ਹੈ ਨਾ।
ਹਾਂ, ਰਲਿਆ ਮਿਲਿਆ ਕੰਮ ਸੀ। ਹੋਰ
ਹੁਣ ਐ ਅੱਜ ਲੋਟ ਕੰਮ
ਆਜੂਗਾ ਆਜੂਗਾ, ਕੱਢ ਦੇ।
ਫੜ ਦਈਏ।
ਹੋਰ
ਤੇਰਾ ਫੱਟ
ਬੜੇ ਪਾਵੇ ਠੋਕੇ ਨੇ, ਇਹ ਕੀ ਹੈ?
ਗੱਲ ਤਾਂ ਤੇਰੀ ਬਿਲਕੁਲ ਠੀਕ ਆ, ਸਿੱਧਾ ਕਰਨਾ ਪਊ ਥੋੜਾ ਸਿੱਧਾ, ਐ ਐ ਦੀ ਕਰ ਲਈਏ, ਮੈਂ ਤਾਂ ਕਹਿੰਦਾ ਐ ਦੀ ਫੇਰ ਲੋਟ ਆਊ ਕੰਮ।
ਸਿੱਧਾ ਕਰ ਦਿੰਦੇ ਹਾਂ, ਐਂ ਦੀ ਗੱਲ। ਹੂੰ
ਚੱਲ ਅੱਗੂ ਦੇ ਐ ਦੀ ਐ ਦੀ ਹੱਥ ਤੇ ਇੱਧਰ ਕਾ ਭੈਣ ਦੇ ਯਾਰ
ਏ ਇੱਧਰ ਕਰ ਥਾਂ ਤੇ
ਲੋਟ ਆ। ਹੂੰ ਹੈਂ ਆਜੂ ਲੋਟ ਕੰਮ।
ਜਾ। ਓ ਆਜੂ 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 ਆਜੂ, ਮੈਂ ਕਰ ਲੈਣਾ ਸਿੱਧੀ, ਮੈਂ ਹੀ ਸਿੱਧੀ ਕੀਤੀ ਅੱਗੇ।
ਇੱਕ ਮਿੰਟ ਇੱਕ ਮਿੰਟ ਕੰਮ ਕਰੋ। ਲੈ ਬਈ ਐਂ ਕਰ ਦਾਰਿਆ ਭਾਈ ਦੇ ਕਾ ਖਸਮਾ ਕੱਢ ਦੇ, ਕੱਢ ਦੇ ਥੱਲੇ ਠੋਕ ਇੱਥੇ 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 ਰੱਖ ਭੈਣ ਦੇ ਯਾਰ।
ਹੂੰ ਇੱਥੇ ਇੱਥੇ ਇੱਥੇ
ਹੁਣ ਲਿਆ ਪਾਵਾ ਨਵਾਂ ਠੋਕ ਕੇ ਦੇ ਵਾਜੂ।
ਪਾਵਾ ਵਜਾਂਦਾ ਤਾਂ ਵਧੀਆ ਹੈ,
ਮੈਂ ਕਹਿੰਦਾ ਇੱਕ ਨੰਬਰ ਪਾਵਾ ਤਾਂ ਖਸਮਾ ਟਾਇਟ ਚੱਲਦੀ ਚੱਲਦੀ।
ਦੋ ਜਣਿਆਂ ਦਾ ਬਾਹਰ ਚੱਲ ਜੂ।
ਉਹ ਪਾੜਨਾ ਤੇ ਖਸਮਾ ਹੌਲੇ ਮਾਰ।
ਉਹਦੇ ਉਹਦੇ ਉਹਦੇ
ਪਹਿਲਾਂ ਇਹ ਦੇਖ, ਆਹ ਮੋਰੀ ਦੇਖ
ਮੋਰੀ ਸੱਟ ਹੈ,
ਖਸਮਾ, ਟੱਟੂ ਸੱਟ ਕੇ ਨਾ ਲੋਟ ਆਊ ਕੰਮ ਯਾਰ।
ਇਹ ਤਾਂ ਨੇਰੇ ਚ ਮੋਰੀਆਂ ਸੱਟ ਹੋ ਜਾਂਦੀ ਹੈ ਦਿਨ।
ਉਹ ਦਿਨ ਤਾਂ ਹੈ ਖਸਮਾ, ਪੈਣਾ ਤਾਂ ਨਹੀਂ ਵਿੱਚ, ਕਿਵੇਂ ਪਾਏਗਾ ਭੈਣ ਦੇ ਖਸਮਾ? ਫਸ ਗਿਆ ਕਿੱਲਾ, ਕਿਵੇਂ ਪਾਏਗਾ ਬੋਲ?
ਪਾ ਦਿਆਂਗੇ ਪਾ ਦਿਆਂਗੇ,
ਦੋਨੇ ਦੋਨੇ ਕੰਨੀ ਇਕੱਠਾ ਪਾ ਦੇ ਅੱਗੇ ਪਿੱਛੇ।
ਪਾ ਦਾ ਪਾ ਦਾ ਪਾ ਦਾ,
ਕੱਢ ਲੈ ਬਾਹਰ, ਕੱਢ ਖਸਮਾ ਬਾਹਰ, ਇੱਧਰ ਕੱਢ ਇਹਨੂੰ ਭੈਣ ਦੇ ਲੰਨ। ਐ ਠੋਕ ਆਜੂ ਲੋਟ ਕਿ ਨਹੀਂ ਆਉਣਾ ਹੈ?
ਆ ਜੂਗਾ ਆ ਜੂਗਾ ਆ ਜੂ।
ਆਜੂ।
ਹੂੰ
ਹਾਂ ਛਿੱਲਣਾ ਪਊ ਉਹ ਮੋਟਾ ਖਸਮ ਜਾ, ਛਿੱਲਣਾ ਪਊ ਮੋਟਾ ਵਾਲਾ।
ਇਹ ਹੂੰ
ਹੁਣ ਇਹ ਛੱਕ ਹਾਂ ਐ ਦੇਖ ਲਾ। ਓਹੋ ਦਾਰਿਆ ਵਾਲਾ ਨਾ ਵੱਢਦੀ, ਇੱਧਰ ਦੇਖ।
ਮੈਂ ਲੈ ਕੇ ਆਉਂਦੇ
ਉਹ ਜਾ ਅੰਦਰ ਚੱਕ ਕੇ ਲਿਆ, ਤੇਸਾ ਲਿਆ ਚੱਕ ਕੇ,
ਤੇਸਾ ਲੈ ਆਉਣਾ, ਤੇਸਾ ਤੇ ਤੇਸਾ ਠੁੱਕਿਆ ਹੋਇਆ।
ਤੇਸਾ ਲਿਆ ਭੈਣ ਦਾ ਲੰਨਾ। ਦਾਰਿਆ ਤੂੰ ਹੈ ਨਹੀਂ ਕੰਮ ਦਾ ਬੰਦਾ, ਦੇਖੀ ਵਾਲਾ ਵੱਢ ਖਸਮਾ।
ਨਹੀਂ ਨਹੀਂ,
ਆ ਜਾ ਫਿਰ
ਹੂੰ।
ਖਸਮਾ, ਕਰ ਲੋਟ।
ਕਰਦਿਆਂ ਕਰਦਿਆਂ ਬੰਬੀ ਕਿਵੇਂ ਚਲੀ ਗਈ?
ਉਹ ਮੇਰੀ ਗੱਲ ਤਾਂ ਸੁਣ ਭੈਣ ਦੇ ਲੰਨ ਦੀ ਲਾਈਟ ਤਾਂ ਵਗ ਗਈ ਓਏ ਖਸਮਾ,
ਇਹ ਵੀ ਲਈ ਖੜੀ ਐ।
ਬੱਤੀ ਵਗ ਗਈ। ਮੈਂ ਕਹਿੰਦਾ ਲਾਈਟ ਭੈਣ ਦੇ ਯਾਰ, ਬੱਤੀ ਤੇ ਲਾਈਟ ਦੋਨੇ ਹੀ ਵਗ ਗਈਆਂ।
ਵਗ ਗਿਆ
ਮੈਂ ਕਹਿੰਦਾ ਤੇਰੀ ਵੀ ਬੱਤੀ ਖਤਮ ਹੈ।
ਬੱਤੀ ਮੇਰੀ ਤਾਂ ਕਦੋਂ ਖਤਮ ਹੈ।
ਮੈਂ ਕਹਿੰਦਾ ਦੇਖ ਖਸਮਾ ਬਾਹਲਾ ਨਾ ਛਿੱਲਦੀ ਭੈਣ ਦੇ ਲ।
ਉਹ ਨਹੀਂ ਨਹੀਂ ਨਹੀਂ, ਵਾਲਾ ਇਹ ਤਾਂ ਪੂਰਾ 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 ਜਾਵੇਗਾ।
ਆ ਇਹਨੂੰ ਦੇਖ ਮੋਰਾ ਬਾਹਲਾ ਖੁੱਲਾ, ਦੇਖੀ ਆ ਦੇਖ ਤਾਂ ਲੈ, ਦੇਖੀ ਫਸ ਗਿਆ।
ਬਸ ਸਹੀ ਹੈ। ਫਸ ਗਿਆ ਫਸ ਗਿਆ ਫਸ ਗਿਆ, ਫਸ ਫਸੇ ਫਸੇ।
ਉਹ ਤੇਰਾ ਭੈਣ ਸਾਈਜ਼ ਪੂਰਾ ਪੂਰਾ। ਉਹ ਇੱਕ ਮਿੰਟ ਇੱਕ ਮਿੰਟ ਖੜ ਜਾ, ਇੱਧਰ ਤਾਂ ਦੇਖ ਲੈ, ਐ ਖਿੱਚ ਕੇ ਦੇਖ, ਪੈ ਜੂ ਪੈ ਇਹ ਪੈ ਜੂ ਭੈਣ ਦੇ ਲਾ, ਲੜ ਗਿਆ ਕੰਮ ਇਹ ਤਾਂ।
ਉਹ ਪਹਿਲਾਂ ਆ ਖੋਲ ਡਾਊਨ।
ਹੂੰ ਡਾਊਨ ਖੋਲਣਾ ਪਊ।
ਹੂੰ
ਉਹ ਭੈਣ ਜੋ ਕੰਮ ਦਾ ਵੱਧ ਗਿਆ ਖਸਮਾ।
ਡਾਊਨ ਖੋਲਦੀ ਵੀ, ਡਾਊਨ ਡਾਊਨ।
ਓ ਹੋ ਹੋ ਤਾਂ ਟਾਇਟ ਬਾਹਲਾ ਹੋ ਗਿਆ ਯਾਰ ਕੰਮ।
ਟਾਈਟ ਹੋ ਗਿਆ ਦਾਰਿਆ,
ਬਸ ਕਰ, ਬੰਦ ਕਰਦਾ।
ਬੰਦ ਕਰ ਦਈਏ।
ਨਹੀਂ ਯਾਰ,
ਬੱਤੀ ਤਾਂ ਆਈ ਨਹੀਂ ਕਸਮਾਂ, ਬੜਾ ਟਾਈਮ ਹੋ ਗਿਆ।
ਇਹਨੂੰ ਢਿੱਲੀ ਕਰ ਆਪਣੀ ਢਿੱਲੀ।
ਨਹੀਂ, ਮੈਂ ਇੱਕ ਮਿੰਟ ਗੱਲ ਤੈਨੂੰ ਐਂ ਕਹਿਣਾ ਸੀ ਵੀ ਬੱਤੀ ਆਈ ਨਹੀਂ, ਟਾਈਮ ਬਾਹਲਾ ਹੋ ਗਿਆ ਤੇ ਕਸਮਾਂ ਖੇਤ ਤਾਂ ਵਿੱਚ ਰਹਿ ਜੂ ਫਿਰ।
ਹਾਂ, ਨਹੀਂ, ਰਾਤ ਨੂੰ ਆ ਜਾਊਗੀ।
ਤੇ ਰਾਤ ਨੂੰ ਭਾਈ ਦੇ ਲੰਨਾ ਆਪਾਂ ਤੁਰ ਜਾਂਗੇ ਖਾਲ ਤੇ।
ਉਹ ਮੈਂ ਆ ਜਾਸਾਂ, ਨਾਲੇ ਕੋਈ ਸਕੀਮ ਲਾ ਲਸਾਂ।
ਅੱਛਾ, ਬਿਲਕੁਲ ਨਾਲੇ ਵਾਲੀ ਗੱਲ ਕਰਨਾ ਤੂੰ।
ਹਾਂ, ਤਾਂ ਹੀ ਮੰਜਾ ਬਣਾ ਰਹੇ ਹਾਂ।
ਮੰਜਾ ਇਸੇ ਗੱਲੋਂ ਬਣ ਰਿਹਾ। ਹਾਂ, ਮੈਂ ਕਹਿੰਦਾ ਫਿਰ ਐਂ ਕਰ ਤੂੰ, ਤੇਲ ਤੂਲ ਦੀ ਸ਼ੀਸ਼ੀ ਪਈ ਐ ਇੱਧਰ?
ਹੋਰ। ਹਾਂ, ਨਾ ਨਾਲੇ ਆਉਂਦਾ।
ਤੇਲ ਤੇਲ ਕੰਜਰ ਜਾ, ਤੇਲ ਤੂਲ ਰੱਖ ਲੈ ਇੱਥੇ, ਕੰਮ ਟਾਈਟ ਵੀ ਹੋ ਸਕਦਾ ਕਈ ਵਾਰ।
ਹੋਰ ਨਾ, ਸਾਰੀ ਚੀਜ਼ ਪਈ ਐ।
ਅੱਛਾ, ਫੇਰ ਤਾਂ ਕੰਮ ਬਣ ਜੂ।
ਹੋਰ
ਲੈ ਭੈਣ ਦੇ ਖਿੱਚੀ ਬਣਾ, ਦੇਖੀ ਪੈ ਜੂ ਕੰਮ ਕਿ ਨਾ। ਭੈਣ ਦੇ ਖਸਮਾਂ ਦਾ ਕੰਮ ਤਾਂ ਬਹੁਤ ਟਾਈਟ ਹੋ ਗਿਆ ਖਸਮਾਂ।
ਆਸਾ ਢਿੱਲੀ ਕਰਨੀ ਢਿੱਲੀ,
ਐਂ ਕਰ, ਕੱਢ ਹੀ ਲੈ ਯਾਰ ਕਰਾਂ, ਸਾਰੀ ਕੱਢ ਦੇ, ਸਾਰੀ ਕੱਢ ਦੇ, ਫੇਰ ਲੋਟ ਆਊ ਕੰਮ।
ਸਾਰੀ ਕੱਢ ਦੇਣੀ। ਹਾਂ
ਐਂ ਨਹੀਂ ਲੋਟ ਆਉਂਦਾ
ਹਾਂ,
ਯਾਰ। ਭੈਣ ਤੇ ਪੈਂਦਾ ਕਿਉਂ ਨਹੀਂ ਖਸਮਾਂ, ਗੱਲ ਕੀ ਆ? ਹੈਂ,
ਉਹ ਹੋ ਜਾਊਗਾ, ਹੋ ਜਾਊਗਾ, ਉਹ ਹੌਸਲਾ ਰੱਖੀਦਾ।
ਹਾਂ ਨਹੀਂ, ਹੌਸਲਾ ਤਾਂ ਰੱਖੀ ਦਾ ਖਸਮਾਂ, ਗਲਤ ਨਾ ਹੋ ਜੇ, ਦੇਖ ਨਹੀਂ ਮੜਾ ਜਾ ਹੋ ਜਾਊਗਾ। ਭੈਣ ਦੇ ਯਾਰ ਦਾ ਖੜ ਜਾ ਇੱਕ ਮਿੰਟ ਯਾਰ, ਇਹਨੂੰ ਕੱਢ ਲਈਏ ਫਿਰ। ਹੈਂ ਓਏ, ਨਹੀਂ ਹੌਸਲਾ ਤਾਂ ਰੱਖੀ ਦਾ ਖਸਮਾਂ, ਗਲਤ ਨਾ ਹੋ ਜੇ, ਦੇਖ ਨਹੀਂ ਮੜਾ ਜਾ ਹੋ ਜਾਊਗਾ। ਭੈਣ ਦੇ ਯਾਰ ਦਾ ਖੜ ਜਾ ਇੱਕ ਮਿੰਟ ਯਾਰ, ਇਹਨੂੰ ਕੱਢ ਲਈਏ ਫਿਰ। ਹੈਂ ਓਏ, ਹੈਂ ਨਹੀਂ, ਜੇ ਇਹਨੂੰ ਕੱਢ ਕੇ ਆਪਾਂ ਪਾ ਦਈਏ ਫੇਰ ਲੋਟ ਆ ਜੂ ਕੰਮ।
ਇਹਨੂੰ
ਭੈਣ ਦੀ ਲੰਨ ਲੈਣੀ ਆ, ਇਹਨੂੰ ਕਹਿਣਾ ਮੈਂ ਕੱਢ ਲਈਏ ਤੇ ਫਿਰ ਆਊ ਕਿਵੇਂ?
ਇਹਨੂੰ ਨਹੀਂ ਕੱਢਣਾ।
ਮੈਂ ਇਹਨੂੰ ਐ ਦੱਸ ਪਹਿਲਾਂ। ਆ ਗਿਆ, ਬਣ ਗਿਆ ਕੰਮ ਭੈਣ ਦੇ, ਖਿੱਚ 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 ਖਿੱਚ।
ਆ ਜਾਊਗਾ, ਆ ਜਾਊਗਾ, ਆ ਜਾਊਗਾ। ਮੈਂ ਤਾਂ ਰਾਤ ਨੂੰ ਸੈੱਟ ਕਰਤੇ ਕੀ ਹੈ।
ਓਹੋ, ਮੈਂ ਕਹਿੰਦਾ ਬਣ ਗਈ ਗੱਲ ਖਸਮ।
ਪਾਸੇ ਹੋ।
ਚੱਲ ਯਾਰ। ਓਹੋ ਭੈਣ ਦੇ ਯਾਰ ਦਾ ਪਸੀਨਾ ਹੀ ਪਸੀਨਾ ਆ ਗਿਆ ਕਸਮੀਆਂ ਗੱਲ। ਉਹ ਸਿੱਧਾ ਕਰਕੇ ਪਾ ਕਸਮਾਂ, ਐਂ ਕਰ, ਐਂ ਇੱਧਰ, ਹਾਂ ਆਰਾਮ ਨਾਲ ਇੱਧਰ ਦੀ
ਹਾਂ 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 ਹਾਂ,
ਟੁੱਟੂ ਖਸਮ ਟੁੱਟੂ, ਦੇਖੀ ਟਾਇਟ ਆ ਭੈਣ ਦੇ ਯਾਰ।
ਨਹੀਂ, ਪਹਿਲਾਂ ਪਾਇਆ ਸੀ, ਪਹਿਲਾਂ ਪਾਇਆ ਸੀ।
ਕਦੋਂ ਪਾਇਆ ਸੀ? ਓਹੋ ਹੋ, ਮੋਰੀ ਬਾਹਲੀ ਟਾਇਟ ਆ ਭੈਣ ਦੇ ਲੰਨ ਦੀ, ਦੇਖ ਫਸਿਆ ਤਾਂ ਪਿਆ ਵਿੱਚ।
ਚੱਲ
ਹੁਣ ਕੱਢਣਾ ਪਊ ਬੈਕ, ਨਿਕਲ ਜੂ।
ਨਿਕਲ ਜੀ, ਨਿਕਲ ਜੀ।
ਚੱਲ ਨੀ ਕੱਢ ਫਿਰ। ਉਹ ਤੇਰਾ ਭੈਣ ਦੀ ਲੰਨ, ਤੂੰ ਵੀ ਹੋਰ ਤੋਂ ਖਸਮਾ ਤੋੜੇਗਾ ਤੂੰ, ਐਵੇਂ ਲੱਗਦਾ।
ਉਹ ਨਹੀਂ ਤੋੜਦਾ, ਥੋੜਾ ਥੋੜਾ ਬਣਾਣੇ ਆ ਸਿੱਧਾ।
ਹੁਣ ਕੀ ਕਰਦਾ? ਅੱਛਾ ਘੱਟ ਐਂ ਕਰ, ਆਹ ਇਹਨੂੰ ਦੇਖ, ਇਹਨੂੰ ਦੇਖ, ਆਹ ਤੂੰ ਹਾਂ ਐ ਲੋਟਾ ਦੇਖੀ ਭੈਣ ਦੀ ਲੰਨ ਕਿਤੇ ਹੱਥ ਨਾ ਵੱਢ ਦੀ ਖਸਮਾ।
ਹਾਂ,
ਇੱਧਰ ਦੀ ਗੱਲ ਹੈ ਨਾ, ਐਂ ਦੀ ਮਾਰ ਲੈ ਢੂਈ ਦੀ ਇੱਥੇ ਇੱਥੇ ਇੱਧਰ। ਓਹੋ, ਉਹ ਬਸ ਖਸਮਾ ਬਸ ਕਰ, ਵਿਰਲ ਰਹਿ ਜੂ ਫਿਰ।
ਨਹੀਂ ਰਹਿੰਦੀ, ਨਹੀਂ ਰਹਿੰਦੀ।
ਹੂੰ ਫੇਰ ਯਾਰ ਚੀਕੂ ਚੀਕੂ ਕਰੂ ਖਸਮਾ, ਫੇਰ ਉਹੀ ਗੱਲ।
ਉਹ ਫਿਰ ਚੀਕੂ ਚੀਕੂ ਰਾਤ ਨੂੰ ਕਰੂਗੀ, ਦਿਨੇ ਥੋੜੀ ਕਰੂਗੀ।
ਉਹ ਖਸਮਾ ਪਾ ਪਾਵੇ ਦੀ ਗੱਲ ਕਰਦਾ।
ਫਿਰ ਕੀ ਹੈ, ਉਹ ਫਿਰ ਆਵਾਜ਼ ਦਾ ਫਰਕ ਮੈਨੂੰ ਪਤਾ ਨਹੀਂ ਲੱਗਦਾ।
ਹੈਂ ਇੱਕ ਮਿੰਟ ਇੱਕ ਮਿੰਟ ਬਰਾਬਰ।
ਮੰਜੇ ਦੀ ਆਵਾਜ਼ ਆਉਂਦੀ ਹੈ ਕਿ ਇਹਦੀ ਆਵਾਜ਼ ਆਉਂਦੀ ਹੈ?
ਅੱਛਾ ਅੱਛਾ, ਐ ਬਰਾਬਰ ਤਾਂ ਰੰਗ ਦੇ। ਹਾਂ ਉਹ ਐ ਮੈਨੂੰ ਇੱਕ ਮਿੰਟ ਮੈਂ ਕਰ ਹੋਰਾਂ ਤਾਂ ਕਰ ਖਸਮਾ, ਇੱਧਰ ਤਾਂ ਫੜਾ ਦੇ।
ਬਾਹਲੀ ਵੱਡੀ ਹੈ, ਬਾਹਲੀ ਵੱਡੀ।
ਐ ਐ ਇੱਥੇ ਹੱਥ ਰੱਖ ਮਾੜਾ ਜਿਹਾ, ਇੱਧਰ ਹੱਥ। ਇੱਥੇ ਲੋਟ ਆਊ ਕੰਮ, ਐ ਕਰਨਾ ਪਊ ਹੱਥ ਐ ਇੱਥੇ।
ਜਲਦੀ ਜਲਦੀ ਕਰ।
ਉਹ ਖੜਦਾ ਹੁਣ ਕਾਹਲੀ ਨੂੰ ਕੀ ਹੋਇਆ ਕਸਮਾ, ਕੰਮ ਤਾਂ ਪੱਕਾ ਹੀ ਕਰਨਾ ਪਊ ਫਿਰ। ਖੋਲੂ ਆਵੇ ਤਾਂ ਜੇ ਵਿੱਚੋਂ ਨਿਕਲ ਗਿਆ ਫਿਰ ਡਿੱਗ ਜਾਓਗੇ, ਇਹ ਵੀ ਦੇਖ ਲਾ।
ਉਹ ਨਹੀਂ ਡਿੱਗਦੇ,
ਆਹੋ ਡਿੱਗਦੇ ਕਿਉਂ ਨਹੀਂ ਫਿਰ ਜਦੋਂ।
ਫੇਰ ਪੱਲੀ ਦੇ ਕੰਮ ਸਹੀ।
ਹਾਂ ਪੱਲੀ ਤੇ ਸਹੀ, ਫਿਰ ਮੰਜਾ ਤਾਂ ਖਰਾਬ ਹੋ ਜੂ ਕਸਮਾ। ਚੱਲ ਹੁਣ ਦੇ ਹੁਣ ਦੇ, ਚੱਲ ਪਾ ਦੇ, ਖਿੱਚ ਦੇ ਪਾਏ ਦੇ ਲੈ ਖਿੱਚ। ਆ ਗਿਆ ਲੋਟ ਕੰਮ, ਖਿੱਚ ਖਿੱਚ।
ਆ ਗਿਆ, ਆ ਗਿਆ, ਆ ਗਿਆ,
ਚੱਲ ਹਾਏ ਨਹੀਂ ਯਾਰ ਖਸਮਾ ਲੋਟ ਕੰਮ।
ਆਵੇਗਾ, ਆਵੇਗਾ।
ਹੂੰ ਦੇਖੀ ਆ ਜੀ ਲੋਟ। ਉਹ ਭਾਵੇਂ ਚੋ ਮੇਰੀ ਹੋਰ ਬਾਂਹ ਤੋੜੇਗਾ ਖਸਮ ਦਿਆ।
ਕੋਈ ਨੀ।
ਹੈਂ
ਉਹ ਦੇਖਣਾ, ਦੇਖ ਦੇਖ ਬਲਵੀਰ, ਦੇਖ,
ਦੇਖੀ ਆਰਾਮ ਨਾਲ ਪਾਵਾ ਨਾ ਵਾੜਦੀ ਕਿਤੇ
ਥੋੜਾ ਕਰਨਾ ਪਊ ਹੋਰ।
ਕਰਨਾ ਪਊ।
ਹੂੰ, ਟੈਟ ਹੈ ਕੰਮ, ਟੈਟ ਵਾਲਾ ਹੈ।
ਟੈਟ ਟੈਟ ਵਾਲੀ ਹੈ ਨਾ, ਟੈਟ ਨਹੀਂ। ਗੱਲ ਸੁਣ ਮੇਰੀ, ਆਹ ਦੇਖ ਐਨ ਘੁਮਾਉਣਾ ਪਊ, ਆ ਦੇਖੀ ਐ ਘੁਮਾਉਣਾ ਪਊ ਖਸਮਾ, ਐ ਐ ਐ ਘੁਮਾਉਣਾ ਪਊ।
ਹੂੰ ਹੂੰ, ਫੇਰ ਠੁਕਣਾ ਪਊ।
ਹੂੰ ਲੈ ਦੇਖੀ ਮਾੜਾ ਜਿਹਾ, ਚੱਲ
ਚੱਲ
ਬੰਦਾ ਕੰਮ।
ਬਣਦਾ ਬਣਦਾ ਬਣੇਗਾ, ਬਣੇਗਾ ਕੰਮ ਬਣੇਗਾ, ਜਾਂਦਾ ਸਿੱਧਾ।
ਹੂੰ ਹੋਰ ਘੁਮਾ ਦੇ ਮਾੜਾ ਜਿਹਾ, ਖਿੱਚ ਦੇ ਲਾ ਕੇ ਜ਼ੋਰ ਮਾੜਾ ਜਿਹਾ। ਭੈਣ ਦੇ ਲੱਕੜੇ ਦਾ ਮੁੜਾ ਕਿਉਂ ਨਹੀਂ ਇਹ ਬਣ ਗਿਆ ਕੰਮ। ਚੱਲ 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 ਸ਼ਾਵਾ ਖਿੱਚ ਦੇ।
ਬਸ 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 ਬਸ, ਇੰਨਾ ਹੀ ਜਾਊਗਾ, ਇੰਨਾ ਹੀ ਜਾਊਗਾ।
ਹੂੰ ਬਹੁਤ ਹੈ,
ਬਹੁਤ ਹੈ, ਬਹੁਤ ਹੈ,
ਦੇਖ ਲੈ।
ਬਹੁਤ ਹੈ।
ਉਹ ਭੈਣ ਦੇ ਖਸਮਾਂ ਨੇ ਜ਼ੋਰ ਬੜਾ ਲਵਾਤਾ ਓਏ, ਪਸੀਨੋ ਪਸੀਨ ਕਰਤਾ ਨਾ
ਓ ਹੋ। ਹੂੰ
ਦਾਰਿਆ। ਵਿੱਚ ਪਾਉਣਾ ਬੜਾ ਔਖਾ ਕਸ਼ੀ ਗੱਲ ਹੈ ਨਾ।
ਹੂੰ, ਤੂੰ ਪਾਇਆ ਨਹੀਂ ਕਦੀ।
ਮੈਂ ਤੈਨੂੰ ਦੱਸਤੀ ਗੱਲ, ਟੇਢਾ ਮੇਢਾ ਮੋਰਾ ਭੈਣ ਦੇ ਲੰਨ ਦਾ ਸਿੱਧਾ ਹੈ ਨਹੀਂ ਸੀ ਇਹ।
ਹਾਂ
ਜੇ ਸਿੱਧਾ ਹੁੰਦਾ ਨਾ ਤਾਂ ਫਿਰ ਆਰਾਮ ਨਾਲ ਸਿੱਧਾ ਹੋ ਜਾਂਦਾ ਕੰਮ, ਸਹੀ ਪੈ ਜਾਂਦਾ।
ਹਾਂ।
ਹੁਣ ਭੈਣ ਦੇ ਲੰਨ ਵਿੰਗ ਤੜੀਂਗਾ ਦੇਖੀ ਮੋਰੀ ਭੈਣ ਦੇ
ਹੂੰ, ਹੁਣ ਤਾਂ ਜਲੇਬੀ ਵਾਂਗੂ ਟੇਢਾ ਮੇਢਾ ਹੋਇਆ ਪਿਆ ਹੈ।
ਵਾਲਾ ਟੇਢਾ ਹੋਇਆ ਮੋਰਾ, ਦੇਖ ਕਿੰਨਾ ਖੁੱਲਾ ਹੋ ਰਿਹਾ ਇੱਧਰ ਦੇਖੀ, ਹੈ ਨਹੀਂ ਗੱਲ ਦਾ ਰਿਹਾ।
ਹੂੰ ਹਾਂ, ਨਾ
ਹੁਣ ਫਿਰ ਆਜੀ ਲੇਟ ਕੰਮ, ਖੜਾ ਹੋ ਫਿਰ ਮਾੜਾ ਜਿਹਾ ਫਿਰ।
ਆ ਜਾਊਗਾ, ਆ ਜਾਊਗਾ, ਆ ਜਾਊਗਾ।
ਇਹਦੇ ਨਾਲ ਥੋੜੀ ਨਾਲ ਹੋਰ ਚੈੱਕ ਕਰ ਲਈਏ।
ਚੱਲ ਕਰ ਲੈ।
ਕੰਮ ਆ ਜੂ ਲੋਟ।
ਆ ਜਾਊਗਾ।
ਭੈਣ ਦੀ ਲੰਨ ਦਾ ਜਾਂਦਾ ਨਹੀਂ ਓਏ ਦਾਰਿਆ।
ਖੋਲ ਕੇ ਦੁਬਾਰੇ ਪਾ ਦਿੰਨੇ ਆ।
ਹੈਂ, ਗੱਲ ਬਣਦੀ ਨਹੀਂ ਕਸ਼ਮਾ।
ਖੋਲ। ਥੋੜਾ ਜਿਹਾ ਰਹਿ ਗਿਆ।
ਹਾਂ,
ਬਾਹਰ ਕੱਢ।
ਹੋਰ ਬਾਹਰ ਕੱਢਣਾ ਪਊ। ਆਮਣ ਤਾਂ ਕੱਛ ਲਈਏ।
ਚੱਲ ਚੱਲ।
ਆ ਮੈਂ ਵੜਦਾ ਮਾੜਾ ਜਿਹਾ ਇੱਧਰ ਫਿਰ, ਤੂੰ ਲਾ ਮਾੜਾ ਜਿਹਾ ਖਿੱਚ।
ਵੜਦੇ ਵੜਦੇ ਵੜਦੇ। ਪੂਰੇ ਲਾ ਤੇ ਖੋਕੇ।
ਮੈਂ ਕਹਿੰਦਾ ਤੂੰ ਦੇਖ ਖਸ਼ਮਾ, ਇੱਧਰ ਇੱਕ ਮੋਰੀ ਰਹਿ ਗਈ, ਬੰਦ ਕਰ ਲੈਂਦੇ।
ਬਸ ਰਾਤੀ ਚੂੰ ਚੂੰ ਨਾ ਕਰੇ।
ਮੈਂ ਕਹਿੰਦਾ ਚੂੰ ਚੂੰ ਕਰ ਦਾਂਗੇ ਬੰਦ, ਦੇਖੀ ਚੱਲ ਤੂੰ ਫਿਰ।
ਹਾਂ, ਬਸ ਰਾਤ ਦੀ ਚੂੰ ਚੂੰ ਨਹੀਂ ਹੋਣੀ ਚਾਹੀਦੀ।
ਨੋ ਬਿਲਕੁਲ ਨਹੀਂ, ਭੈਣ ਦੀ ਲੰਨ ਦੀ ਇੱਧਰ
ਉਹ ਨਾ ਹੋ ਜਾਏ ਮੈਂ ਨਾਲਾ ਬਣਨਾ ਪਵੇ ਉਹਦਾ।
ਉਹ ਨਹੀਂ ਬੰਨਣਾ ਪੈਂਦਾ ਖਸ਼ਮਾ। ਦੇਖ ਇੱਧਰ ਦੇਖ ਤੂੰ, ਭੈਣ ਦੀ ਲੰਨ ਪਾਇਆ। ਚੱਕ, ਬਣ ਗਿਆ ਕਿ ਨਹੀਂ ਕੰਮ?
ਬਣ ਗਿਆ, ਬਣ ਗਿਆ, ਬਣ ਗਿਆ।
ਲੈ ਮਾੜਾ ਇਹਨੂੰ ਡਾਉਣ ਖਿੱਚ ਦੱਬ ਦੇਣੀ।
ਬਸ ਦਾਮਣ ਖੇਚ ਦਿੰਦੇ ਆ।
ਕੰਮ ਨਵੇੜ ਖਸਮਾ, ਕੰਮ ਬਾਹਲਾ ਕਰਨਾ ਆਪਾਂ ਅੱਜ।
ਹੂੰ
ਭਾਵੇਂ ਦੇ ਘਰੇ ਉਡੀਕਦੇ ਹੋਣਗੇ ਵੀ ਕਿੱਧਰ ਦਫਾ ਹੋ ਗਏ, ਪੱਤਾ ਨਹੀਂ ਵੀ ਕਰਨਾ ਸੀ ਖਸਮਾ ਆਪਾਂ ਤਾਂ, ਉਹ ਵੀ ਰਹਿ ਗਿਆ ਵਿੱਚ ਹੀ ਹਨਾ।
ਹੂੰ ਹੂੰ।
ਚੱਲ ਅੱਜ ਟਾਲ ਹੀ ਘਰ ਦੀ ਦਾਲ ਦੱਪਾ ਪਾ ਦਾਂਗੇ।
ਹੋ, ਅੱਜ ਏਡਾ ਵੱਡਾ ਕੰਮ ਕਰਤਾ।
ਅੱਜ ਬਾਹਲਾ ਕੰਮ ਕਰਤਾ ਖਸਮਾ ਆਪਾਂ ਨਾ।
ਹੋ
ਆਹ ਦੇਖ ਸੰਘੀ ਟੁੱਟ ਗਈ ਖਸਮਾ, ਨਵੀਂ ਪਾਉਣੀ ਪਊ।
ਹਾਂ,
ਹੈਂ, ਚੱਲ ਜੂ ਕੰਮ।
ਚੱਲ ਜੂ, ਚੱਲ ਜੂ।
ਮੈਂ ਕਹਿੰਦਾ ਭੈਣ ਦੀ ਲੱਕ ਦੀ, ਆਹ ਦੇਖ, ਇਹ ਆਹ ਦੇਖ, ਐਂ ਕਰਦੇ, ਇਹ ਇਹਨੂੰ ਐਂ ਕਰਦੇ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ।
ਇਹ ਇੱਧਰ, ਇਹ ਐਂ ਕਰਦੇ ਇੱਧਰ, ਖਿੱਚਦੇ ਕੰਮ ਖਿੱਚਦੇ।
ਇਹ ਹਾਂ, ਖਿੱਚਤਾ, ਖਿੱਚਤਾ।
ਮੈਂ ਕਹਿੰਦਾ ਵਧੀਆ ਬਣਾ ਦੀ,
ਵਧੀਆ ਵਧੀਆ ਵਧੀਆ।
ਠੀਕ ਹੈ।
ਠੀਕ ਹੈ।
ਆਹ ਭੈਣ ਦਾ ਯਾਰ ਇਹ ਤਾਂ ਨਹੀਂ ਹਲਦਾ ਕਿਤੇ।
ਨਾ।
ਹੈਂ, ਬਿਲਕੁਲ।
ਨਾ ਨਾ, ਬਿਲਕੁਲ। ਵਾਹ, ਸੁਣ ਨੀ ਰਾਤ ਨੂੰ ਚੂ ਚੂ ਆਉਂਦੀ।
ਮੈਂ ਕਹਿੰਦਾ ਕਸਮਾ ਪਾਵਾ ਦਾ ਦਾਰਿਆ ਵੀ ਬਦਲਣ ਵਾਲਾ ਹੋ ਰਿਹਾ, ਦੇਖੀ।
ਕੋਈ ਨਹੀਂ, ਅੱਜ ਰਾਤੀ ਵੇਖ ਲਾਂਗੇ।
ਚੱਲ ਜੂ ਕੰਮ, ਕੰਮ ਚੱਲ ਜੂ।
ਚੱਲ ਜੂ, ਚੱਲ ਜੂ।
ਭੈਣ ਦੇ ਲਕੜੇ ਦੀ ਇੱਕ ਤਾਂ ਨਾ ਥੋੜੀ ਨੇ ਖਪਾ ਮਾਰਿਆ, ਨਿਕਲ ਜਾਂਦੀ ਖਸਮਾ।
ਕੋਈ ਨਹੀਂ, ਇਹਨੂੰ ਠੀਕ ਕਰਾ ਲਿਆਂਗੇ।
ਓਹੋ ਭੈਣ ਬਣ ਗਿਆ ਕਿ ਨੰਬਰ ਇੱਕ ਬਣ ਗਿਆ ਮੰਜਾ।
ਚੱਲ ਲਾਈਟ ਵੇਖ, ਆਈਏ ਕੋ ਨਹੀਂ।
ਬੱਤੀ ਦੇਖਾਂ, ਬੱਤੀ ਦੇਖਣ ਦੇ ਨਾ ਖਸਮਾ, ਬੱਤੀ ਤਾਂ ਮੈਨੂੰ ਲੱਗਦਾ ਦੇਖਣੀ ਪਊ।
ਹਾਂ, ਬੱਤੀ ਵੇਖ।
ਆਹੋ ਭੈਣ ਆ ਮਾਲਕ, ਉਹ ਆ ਰਹੀ ਖਸਮਾ, ਬੱਤੀ ਤਾਂ ਆ ਰਹੀ ਆ।
ਚਲਾ ਦੇ।
ਭਈਆ ਕੱਟਿਆ ਪਿਆ ਲੌੜਿਆ, ਕਿੰਨੇ ਕੱਟਿਆ ਓਏ?
ਉਹ ਕੱਟਿਆ ਤਾਂ ਮੈਂ ਹੀ ਆਇਆ।
ਅੱਛਾ
ਮੈਂ ਆਖਿਆ ਕਿਤੇ ਭੁੱਲ ਗਏ, ਰਾਤ ਨੂੰ ਚੱਲਦੀ ਰਹੂਗੀ।
ਠੀਕ ਆ, ਠੀਕ ਆ ਖਸਮਾ, ਬਿਲਕੁਲ।
ਚਲਾ ਦੇ, ਚਲਾ ਦੇ।
ਮੈਂ ਦੇਖ ਖਸੜਾ ਦਾ ਨਹੀਂ ਖੜਦਾ ਇੱਕ ਤਾਂ ਯਾਰ। ਹੈਂ ਬਈ,
ਹਾਂ,
ਲੈ ਫਿਰ ਚਲਾਤਾ। ਮੈਂ ਕਹਿੰਦਾ ਲੈ ਬੱਤੀ ਤਾਂ ਆ ਗਈ ਹੈ ਵੀ ਫੁੱਲ ਚਾਰ ਸੌ ਵਾਟ ਤੇ ਖਸਮਾ।
ਚਲੋ ਠੀਕ ਹੈ, ਠੀਕ ਹੈ।
ਐ ਕਰੀਏ ਫਿਰ, ਲੈ ਫਿਰ ਹੁਣ ਆਪਾਂ ਚੱਲੀਏ।
ਹਾਂ, ਚਲਿਏ।
ਮੰਜਾ ਓਕੇ ਆ ਤੇ
ਓਕੇ।
ਭੈਣ ਦੇ ਲੱਕੜੇ ਦੀ ਛੀਵੀ ਪੈ ਗਈ ਖਸਮਾ, ਇੱਧਰ ਤੇ ਦੇਖ ਓਏ।
ਉਹ ਕਾਲਾ ਤੇਲ ਲਾ ਦੀ।
ਕਾਲਾ ਨਾ ਠੋਲੂ ਲਾ ਦੀ ਭੈਣ ਦੇ ਲੋੜਿਆ, ਸਮਾਰਿਆ ਤਾਂ ਕਰ ਸੰਦ ਨੂੰ। ਆ ਦੇਖੀ, ਸਾਰੀ ਸੀਵੀ ਪੈ ਰਹੀ ਹੈ।
ਕੋਈ ਨਹੀਂ, ਲਾ ਦਿਆਂ ਲਾ ਦਿਆਂਗੇ ਸਮਾਨ ਇਹਦੇ ਤੇ।
ਤੇਲ ਲਾਉਣਾ ਪਊ ਕਾਲਾ।
ਸਰੋਂ ਦਾ ਲਾਵਾਂਗੇ।
ਅੱਛਾ, ਸਰੋਂ ਦੇ ਤਾਂ ਬੜਾ ਸ਼ੌਂਕੀ ਆ ਭੈਣ ਦਾ ਲਾਨਾ ਨਾ।
ਉਹ ਕਾਲਾ ਤੇਲ ਕੱਪੜਿਆਂ ਨੂੰ ਲੱਗ ਗਿਆ ਤੇ ਨਾਲੇ ਜਾਊ ਘਰੇ ਤੱਕ।
ਗੱਲ ਤੇਰੀ ਇਹ ਵੀ ਸਿਆਣੀ ਆ।
ਹਾਂ।
ਚੱਲ ਫਿਰ ਆਪਾਂ ਚੱਲੀਏ, ਕੋਈ ਕਰ ਲਈਏ ਕੰਮ ਧੰਦਾ।
ਹੋਰ ਚਲੀਏ।
ਚੱਲ ਆ ਜਾ ਫਿਰ। ਇੱਧਰ ਰਹਿ ਗਿਆ।
ਆ ਰਿਹਾ ਖੂੜਾ ਤੇਰਾ।
ਇੱਕ ਵਾਰ ਆ ਚੱਲਣ ਦੇ, ਬੱਤੀ ਚੱਲਣ ਦੇ ਖਸਮਾ।
ਚੰਗਾ।
ਫੇਰ ਚੱਲਦੇ ਭੈਣ ਦੀ ਲੱਕੜ। ਆਹਾ, ਇੱਕ ਮਿੰਟ ਡਰਿਆ, ਗੱਲ ਸਮਝਿਆ ਨਹੀਂ। ਆਹ ਕਾਹਦੇ ਵਾਸਤੇ ਲਾਈ ਆ ਓਏ?
ਹੈਂ?
ਆਹ ਕਾਹਦੇ ਵਾਸਤੇ ਰੱਖਿਆ ਇੱਧਰ?
ਇਹ ਤਾਂ ਬਸ ਉਹ ਰੱਖਿਆ ਸੀ ਸਮਾਨ ਵਾਸਤੇ, ਪੱਲੀ ਸੁਕਾਉਣ ਵਾਸਤੇ, ਕਈ ਵਾਰ ਰਾਤ ਨੂੰ ਕੰਮ ਦੇ ਜਾਂਦੀ ਹੈ।
ਹੈਂ ਭੈਣ ਚੋ ਦੇਖੀ ਪੱਲੀ ਦਾ ਕੀ ਹਾਲ ਕਰਿਆ ਭੈਣ ਦੇ ਖਸਮਾਂ ਦੀ।
ਰਾਤ ਨੂੰ ਕੰਮ ਦੇ ਜਾਂਦੀ ਹੈ।
ਚੱਲ ਕੀ, ਆਹੋ ਚੱਲ ਫਿਰ, ਬਸ ਕਰ ਦੇ ਫਿਰ ਨਾ।
ਓ।